ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਦੂਆ, Superintending Engineer, Construction Circle Number one, Patiala. ਮੈਂ ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਅਨੁਸਾਰ ਜੋ ਫਲਾਈਂਗ ਸਕੁਆਡ ਦਾ ਗਠਨ ਕੀਤਾ ਗਿਆ, ਉਹਦੇ 'ਚ ਨਿਰਧਾਰਤ ਡਿਊਟੀ ਦੇ ਅਨੁਸਾਰ ਮੈਂ ਇੱਥੇ ਜ਼ਿਲ੍ਹਾ Muktsar ਦੇ ਵਿੱਚ ਸਰਾਏ ਨਾਗਾ ਤੋਂ ਫਿੱਡੇ ਕਲਾਂ ਵਾਇਆ ਮਰਾੜ ਕਲਾਂ ਸੜਕ ਦੀ ਚੈਕਿੰਗ ਕਰਨ ਲਈ ਆਇਆ। ਇਹ ਸੜਕ ਦੀ ਕੁੱਲ ਲੰਬਾਈ ਤਿੰਨ ਪੁਆਇੰਟ ਸਤਾਈ ਕਿਲੋਮੀਟਰ ਤੇ ਇਹ ਸੜਕ ਜਿਹੜੀ ਹੈ ਸੋਲਾਂ ਫੁੱਟ ਚੌੜੀ ਹੈ। ਇਹ ਸੜਕ ਦੇ ਉੱਤੇ ਆਨਗੋਇੰਗ ਵਰਕ ਹੈ। ਇਹਦੇ ਤੇ ਪ੍ਰੀਮਿਕਸ ਕਾਰਪੇਟ ਦਾ ਜਿਹੜਾ ਕੰਮ ਹੈ ਉਹ ਏਜੰਸੀ ਵੱਲੋਂ ਕੀਤਾ ਜਾ ਚੁੱਕਾ। ਹਾਲੇ ਬਰਮਾ ਦਾ ਕੰਮ ਜਿਹੜਾ ਤੇ ਰੋਡ ਸਟਰਕਚਰ ਦਾ ਕੰਮ ਹੈ, ਪਲੱਸ ਸੈਂਟਰ ਲਾਈਨ ਦਾ ਕੰਮ ਹੈ, ਉਹ ਪੈਂਡਿੰਗ ਹੈ। ਟੈਕਨੀਕਲ ਹਦਾਇਤਾਂ ਸੀਗੀਆਂ, ਮੈਂ ਆਪਣੀ ਆਬਜ਼ਰਵੇਸ਼ਨਸ ਇਹਨਾਂ ਨਾਲ ਸ਼ੇਅਰ ਕੀਤੀਆਂ ਹੈਗੀਆਂ ਇਸ ਸੜਕ ਬਾਰੇ। ਜੋ ਜੋ ਕਮੀਆਂ ਸੀ ਉਹ ਵੀ ਇਹਨਾਂ ਨੂੰ I have pointed out. ਇਸ ਸੜਕ ਦੇ ਵਿੱਚ ਇਹਨਾਂ ਨੂੰ ਕਿਹਾ ਕਿ ਕੌਜ਼ਵੇ ਦੀ ਜੋ ਰਿਪੇਅਰ ਹੈ ਉਹ ਤੁਰੰਤ ਕੀਤੀ ਜਾਵੇ, ਪਲੱਸ ਜਿਹੜੇ ਬਰਮ ਤੇ ਰੋਡ ਸਟਰਕਚਰ ਦਾ ਕੰਮ ਹੈ ਉਹ ਪੰਦਰਾਂ ਦਿਨ ਦੇ ਵਿੱਚ ਮੁਕੰਮਲ ਕੀਤਾ ਜਾਵੇ ਤੇ ਉਸ ਉਪਰੰਤ ਜਿਹੜੀਆਂ ਆ ਇਹਦੀ ਮੈਨੂੰ ਫੋਟੋਗ੍ਰਾਫਸ ਭੇਜਣਗੇ। ਬਾਕੀ ਮੈਂ ਸੜਕ ਦੇ ਵਿੱਚ thicknesses and all that check ਕਰ ਲਈਆਂ ਹੈਗੀਆਂ, ਥਿਕਨੈਸਸ ਸਹੀ ਪਾਈਆਂ ਗਈਆਂ ਸੜਕ ਦੀਆਂ। ਸੈਂਪਲਸ ਮੈਂ ਲੈ ਲਏ ਆ, ਸੜਕ ਸੜਕ ਦੇ ਬਿਟੂਮਨ ਦੇ ਦੇ ਪੀਸੀ ਦੇ ਸੈਂਪਲ ਲੈ ਲਏ ਆ, ਤਾਂ that will be sent to the laboratory. ਉਹਦੇ 'ਚ ਜੋ ਰਿਪੋਰਟ ਆਏਗੀ, that will be intimated to the higher authorities. ਇਹ ਆਨਗੋਇੰਗ ਪ੍ਰੋਸੈਸ ਹੈ। ਜੇ ਇਹਨਾਂ ਨੂੰ ਜੋ ਜੋ ਹਦਾਇਤਾਂ ਦਿੱਤੀਆਂ ਗਈਆਂ, ਸੀਲ ਕੋਡ ਮੁਤਾਬਕ ਦੇ ਮੁਤਲਕ ਜੋ ਹਦਾਇਤਾਂ ਦਿੱਤੀਆਂ ਗਈਆਂ, ਉਹਦਾ ਇਹ ਪਾਲਣ ਕਰਨਗੇ। ਜਿਹੜੇ ਵੀ ਕੋਈ ਸੜਕ ਦੇ ਵਿੱਚ ਕਿਸੇ ਵੀ ਕਿਸਮ ਦੀ ਕਮੀ ਪੇਸ਼ੀ ਹੈ, that has been told to them and ਇਹ ਪੰਦਰਾਂ ਦਿਨ ਦੇ ਵਿੱਚ ਵਿੱਚ ਉਹਨੂੰ ਸਾਰਾ ਕਰਕੇ ਦੇਣਗੇ।